ਭਗਵਾਨ ਬਾਲਮੀਕੀ ਚੌਂਕ ਤੋਂ ਚਾਰ ਰਸਤੇ ਜਾਂਦੇ ਆ। ਚਾਰਾਂ ਰਸਤਿਆਂ ਦੇ ਵਿੱਚ ਸਿਰਫ ਦੋ ਰਸਤੇ ਨੂੰ ਟਾਰਗੇਟ ਕੀਤਾ ਜਾ ਰਿਹਾ। ਜਿਹੜੇ ਦੋ ਰਸਤੇ ਆ, ਉਹਨਾਂ ਨੂੰ ਕਿਉਂ ਨਹੀਂ ਕੀਤਾ ਜਾ ਰਿਹਾ? ਉੱਥੇ ਵੀ ਜਾਮ ਹੈਗਾ ਆ। ਕਿ ਜਿਹੜੇ ਜਿਹੜੇ ਰਸਤੇ ਤੋਂ ਸਵਾਰੀ ਕਲੈਕਟ ਕਰਦੇ ਆ, ਉਸ ਰਸਤੇ 'ਚੋਂ ਕਰਨ। ਰੋਂਗ ਸਾਈਡ ਆਟੋ ਲੈ ਕੇ ਜਾਂ ਨੋ ਆਟੋ ਜ਼ੋਨ ਤੇ। ਹੁਣ ਤੁਸੀਂ ਪਿੱਛੇ ਦੇਖਿਆ, ਹੁਣ ਵੀ ਤੁਹਾਨੂੰ ਦਿਖਾਇਆ ਸੀਗਾ ਕਿ ਉਹ ਸ਼ਰੇਆਮ ਲੱਗੇ ਆ। ਉਹਨਾਂ ਨੂੰ ਕਿਸੇ ਪ੍ਰਸ਼ਾਸਨ ਦਾ ਡਰ ਨਹੀਂ ਹੈ ਕਿਸੇ ਨੂੰ।
ਸੋ ਤੁਸੀਂ ਦੇਖ ਸਕਦੇ ਹੋ ਕਿ ਆਟੋ ਵਾਲੇ ਫੇਰ ਹੈ ਕਿ ਲਗਾਤਾਰ ਇੱਥੇ ਦੌੜਦੇ ਹੀ ਨਜ਼ਰ ਆ ਰਹੇ ਨੇ।
ਮਾਨਯੋਗ ਸੀਪੀ ਸਾਹਿਬ ਇਹੀ ਕਰਨ ਕਿ ਇਹਨਾਂ ਨੂੰ ਸਮਝਾਇਆ ਜਾਵੇ ਕਿ ਤੁਸੀਂ ਆਪਣੇ ਤਰੀਕੇ ਨਾਲ ਕੰਮ ਕਰੋ, ਕਿ ਹਾਂ ਵੀ ਤੁਹਾਨੂੰ ਤੁਹਾਡਾ ਚਲਾਨ ਨਾ ਕਰਨਾ ਪਵੇ ਜਾਂ ਤੁਹਾਡੇ ਬਾਉਂਡ ਨਾ ਕਰਨਾ ਪਵੇ।
ਤੇ ਤੁਸੀਂ ਆਟੋ ਲੈ ਜਾਂਦੇ, ਤੁਹਾਨੂੰ ਚਲਾਨ ਤੋਂ ਡਰ ਨਹੀਂ ਲੱਗਦਾ?
ਨਹੀਂ ਨਹੀਂ ਭਾਈ, ਚਲਾਨ ਤੇ ਹੋ ਜਾਂਦਾ, ਡਰ ਤੇ ਲੱਗਦਾ ਭਾਈ।
ਤੇ ਫਿਰ ਵੀ ਆਟੋ ਬਾਰ-ਬਾਰ ਲੈ ਜਾਂਦੇ?
ਯਾਰ ਭਾਈ, ਚਲੋ ਮਾੜਾ ਮੋਟਾ ਕੰਮ ਕਰ ਲਈਦਾ ਭਾਈ, ਤਾਂ ਚਲੋ ਨੈਕਸਟ ਟਾਈਮ ਨਹੀਂ ਲਾਵਾਂਗੇ ਭਾਈ।
ਪੁਲਿਸ ਪ੍ਰਸ਼ਾਸਨ ਦੀ ਵੀ ਜਿਹੜੀ ਕਿ ਗੱਡੀ ਇੱਥੇ ਖੜੀ ਪਈ ਹੈ, ਪਰ ਇੱਥੇ ਕੋਈ ਵੀ ਉਹਨਾਂ ਵੱਲੋਂ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਨਹੀਂ ਕੀਤਾ ਜਾ ਰਿਹਾ। ਸੋ ਦੂਸਰੀ ਸਾਈਡ ਦੇਖੋ ਤੁਸੀਂ, ਉੱਥੇ ਵੀ ਆਟੋ ਜਿਹੜੇ ਕਿ ਲੱਗੇ ਹੋਏ ਨੇ ਤੇ ਗੱਡੀਆਂ ਵੀ ਜਿਹੜੀਆਂ ਕਿ ਲੱਗੀਆਂ ਹੋਈਆਂ ਨੇ। ਉਹ ਦੇਖੋ ਤੁਸੀਂ, ਰੋਡ ਦੇ ਉੱਤੇ ਹੀ ਗੱਡੀਆਂ ਲੱਗੀਆਂ ਹੋਈਆਂ ਨੇ।
ਇੱਕ ਆ ਤੁਸੀਂ ਦੇਖਦੇ ਆ ਕਿ ਆ ਯੂ ਟਰਨ ਬਣਿਆ, ਇਹਨੂੰ ਯੂ ਟਰਨ ਨੂੰ ਕਲੋਜ਼ ਕਰ ਦਿੱਤਾ ਜਾਵੇ। ਸਿੱਧਾ ਇੱਥੇ ਪਾਈਪਿੰਗ ਜਿੱਦਾਂ ਇਹਨਾਂ ਨੇ ਦੈਨਿਕ ਸਵੇਰਾ ਦੇ ਬਾਹਰ ਕੀਤਾ, ਇਦਾਂ ਹੀ ਪਾਈਪਿੰਗ ਲਾਈਨ ਲੈ ਕੇ ਅੱਗੇ ਤੱਕ ਲੈ ਜਾਣ ਤਾਂ ਯੂ ਟਰਨ ਨਹੀਂ ਹੋਏਗਾ, ਟ੍ਰੈਫਿਕ ਸਿਸਟਮ ਬਹੁਤ ਵਧੀਆ ਹੋ ਜਾਣਾ।
ਤੁਸੀਂ ਲਗਾਤਾਰ ਦੇਖ ਰਹੇ ਨੇ ਕਿ ਜਿਹੜੇ ਪੁਲਿਸ ਪ੍ਰਸ਼ਾਸਨ ਆਰਾਮ ਨਾਲ ਠੰਡ ਤੋਂ ਬਚ ਕੇ ਜਿਹੜਾ ਕਿ ਗੱਡੀ ਦੇ ਵਿੱਚ ਬੈਠ ਕੇ ਆਰਾਮ ਫਰਮਾ ਰਹੇ ਨੇ। ਸਾਂਝਾ ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਮੈਂ ਸੋ ਰਾਹੁਲ ਗਿੱਲ। ਸੋ ਤੁਹਾਨੂੰ ਦੱਸ ਦਵਾਂ ਕਿ ਜਿਹੜਾ ਹਰ ਸੰਡੇ ਜਿਹੜਾ ਕਿ ਇੱਥੇ ਨੋ ਆਟੋ ਜ਼ੋਨ ਨੂੰ ਲੈ ਕੇ punjab ਪੁਲਿਸ ਵੱਲੋਂ ਜਿਹੜਾ ਕਿ ਇੱਥੇ ਆਟੋ ਦੀ ਐਂਟਰੀ ਬੰਦ ਕੀਤੀ ਗਈ ਹੈ। ਸੋ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਜਿਹੜਾ ਸੰਡੇ ਮਾਰਕੀਟ ਦੇ ਵਿੱਚ ਲਗਾਤਾਰ ਆਟੋ ਜ਼ੋਨ ਜਿਹੜਾ ਕਿ ਆਟੋ ਪਾਰਕਿੰਗ ਲੱਗੀ ਹੋਈ ਹੈ। ਸੋ ਕੈਮਰਾਮੈਨ ਨੂੰ ਮੈਂ ਕਹੂੰਗਾ ਕਿ ਦਿਖਾਏ ਜਾਣਗੇ ਇੱਥੇ ਕਿ ਕੁਝ ਗੱਡੀਆਂ ਜਿਹੜੀਆਂ ਕਿ ਨੋ ਪਾਰਕਿੰਗ ਚਲਾ ਕੇ ਗੱਡੀਆਂ ਸਵਾਰ ਜਿਹੜੇ ਕਿ ਗੱਡੀਆਂ ਦੇ ਵਿੱਚ ਵੀ ਬੈਠ ਕੇ ਰੋਡ ਤੇ ਹੀ ਗੱਡੀਆਂ ਖੜੀਆਂ ਕੀਤੀਆਂ ਹੋਈਆਂ ਨੇ ਉਹਨਾਂ ਨੇ, ਤਾਂ ਸੋ ਵਿੱਚ ਬੈਠੇ ਪਏ ਨੇ। ਉਹਨਾਂ ਨੂੰ ਟ੍ਰੈਫਿਕ ਨੂੰ ਲੈ ਕੇ ਬੜਾ ਇੱਥੇ ਕੀ ਬੜੀ ਮੁਸ਼ਕਲ ਆ ਰਹੀ ਹੈ। ਸੋ ਤੁਸੀਂ ਦੇਖ ਸਕਦੇ ਨੇ ਕਿ ਕਿਵੇਂ ਇੱਥੇ ਰਸ਼ ਲੱਗਾ ਹੋਇਆ ਹੈ ਚੌਂਕ 'ਚ। ਸੋ ਇੱਥੇ ਜਿਹੜੀ ਕਿ ਟੋ ਵੇ ਕਰਨ ਵਾਲੀ ਜਿਹੜੀ ਕਿ ਗੱਡੀ ਹੈ ਕਿ ਇੱਕ ਦੋ ਗੱਡੀਆਂ ਨੂੰ ਲੈ ਕੇ ਜਿਹੜੇ ਕਿੱਥੋਂ ਨੋ ਪਾਰਕਿੰਗ 'ਚ ਚੱਕ ਕੇ ਵੀ ਲੈ ਕੇ ਗਈ, ਪਰ ਫੇਰ ਵੀ ਇੱਥੇ ਜਿਹੜੇ ਕਿ ਗੱਡੀਆਂ ਵਾਲੇ ਲਗਾਤਾਰ ਆਪਣੀ ਗੱਡੀਆਂ ਸੜਕ ਦੇ ਵਿੱਚ ਹੀ ਖੜੀਆਂ ਕਰਕੇ ਤੇ ਸ਼ੋਪਿੰਗ ਕਰਨ ਚਲੇ ਜਾਂਦੇ ਆ। ਸੋ ਇੱਕ ਜਣਾ ਵਿੱਚ ਜਿਹੜਾ ਕਿ ਬੈਠਾ ਰਹਿੰਦਾ ਵਾ, ਫਿਰ ਉਹ ਕੋਈ ਟੋ ਕਰਨ ਵਾਲੀ ਗੱਡੀ ਆਉਂਦੀ ਆ ਤਾਂ ਉਹਨੂੰ ਅੱਗੇ ਲੈ ਕੇ ਫੇਰ ਕਿਤੇ ਉਹਨਾਂ ਕਿਤੇ ਘੁਮਾ ਕੇ ਲੈ ਆ ਕੇ ਫੇਰ ਰੋਡ ਦੇ ਉੱਤੇ ਹੀ ਖੜੀ ਕੀਤੀ ਜਾਂਦੀ ਆ। ਸੋ ਤੁਸੀਂ ਲਗਾਤਾਰ ਤਸਵੀਰਾਂ ਦੇਖ ਰਹੇ ਨੇ ਇੱਥੇ ਦੇ ਭਗਵਾਨ ਵਾਲਮੀਕੀ ਚੌਂਕ। ਸੋ ਜਿਹੜਾ ਕਿ ਇੱਥੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕਿਹੜਾ ਇੱਕ ਰੇਹੜੀ ਵਾਲਿਆਂ ਨੂੰ ਜਿਹੜਾ ਕਿ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਇਹਨਾਂ ਦਾ ਕੀਤਾ ਜਾ ਰਿਹਾ ਸੀਗਾ। ਸੋ ਕਿ ਜਿਹੜਾ ਕਿ ਰੇਹੜੀ ਵਾਲਿਆਂ ਨੇ ਆਪਣਾ ਕਾਰੋਬਾਰ ਉਹਨਾਂ ਦਾ ਬਿਲਕੁਲ ਜਿਹੜਾ ਕਿ ਠੱਪ ਹੋ ਚੁੱਕਾ ਵਾ।
ਠੱਪ ਹੋਣ ਤੋਂ ਬਾਅਦ ਜਿਹੜਾ ਕਿ ਦੇਖ ਸਕਦੇ ਹਾਂ ਕਿ ਜਿਹੜੀ ਰੇਹੜੀ ਵਾਲੇ ਬਿਲਕੁਲ ਵੀ ਇੱਥੇ ਨਹੀਂ ਦਿਖਾਈ ਦੇ ਰਹੇ। ਸੋ ਰੇਹੜੀ ਵਾਲਿਆਂ ਤੋਂ ਇਲਾਵਾ ਜਿਹੜਾ ਕਿ ਵੱਡੇ ਵੱਡੇ ਮੋਲਾ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਕਿ ਨਹੀਂ ਦੇਖ ਰਹੀ ਹੈ। ਸੋ ਇੱਥੇ ਇੱਕ ਵਾਰ ਫੇਰ ਤੁਹਾਨੂੰ ਦੱਸ ਦਈਏ ਕਿ ਭਗਵਾਨ ਵਾਲਮੀਕੀ ਚੌਂਕ ਦੇ ਵਿੱਚ ਜਿਹੜਾ ਕਿ ਅਸੀਂ ਆ ਗਏ ਨੇ। ਸੋ ਉੱਥੇ ਲੈ ਕੇ ਜਿਹੜਾ ਕਿ ਨੋ ਪਾਰਕਿੰਗ ਨੂੰ ਲੈ ਕੇ ਜਿਹੜਾ ਕਿ ਇੱਥੇ ਬਹੁਤ ਸਮੱਸਿਆ ਹੈਗੀ ਟ੍ਰੈਫਿਕ ਨੂੰ ਲੈ ਕੇ। ਸੋ ਇੱਥੇ ਰਾਹਗੀਰ ਨਾਲ ਵੀ ਜਿਹੜੀ ਕਿ ਗੱਲਬਾਤ ਕਰਦੇ ਆ। ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਕੀ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰੇ। ਵੀਰੇ ਅਭਿਨੰਦਨ ਸ਼ਰਮਾ ਨਾਮ ਮੇਰਾ।
ਸੋ ਤੁਸੀਂ ਪੁਲਿਸ ਦੀ ਜਿਹੜੀ ਕਿ ਕਾਰਗੁਜ਼ਾਰੀ ਨੂੰ ਲੈ ਕੇ ਜਿਹੜਾ ਕਿ ਕੁਝ ਟਾਈਮ ਪਹਿਲੇ ਇੱਥੇ ਕਿ ਰੇਹੜੀ ਆ ਜਿਹੜੀ ਕਿ ਇੱਥੋਂ ਚੁਕਾ ਦਿੱਤੀ ਗਈ ਲਗਾਤਾਰ, ਸੋ ਉਹਨੂੰ ਲੈ ਕੇ ਕੀ ਤੁਸੀਂ ਦੇਖ ਕੇ ਕੀ ਕਹਿਣਾ ਚਾਹੁੰਦੇ ਹੋ?
ਬ੍ਰਦਰ, ਮਾਨਯੋਗ ਸੀਪੀ ਸਾਹਿਬ ਨੇ ਜਿਹੜਾ ਕਿ ਕਾਰਵਾਈ ਕੀਤੀ ਸਮਾਰਟ ਸਿਟੀ ਬਣਾਉਣ ਵਾਸਤੇ, ਜੋ ਕਿ ਇੱਥੇ ਮਤਲਬ ਰੇੜੀਆਂ ਚਕਵਾਈਆਂ ਜਾਂ ਰੋਡ ਕਲੀਅਰ ਕਰਵਾਇਆ, ਬਹੁਤ ਅੱਛੀ ਚੀਜ਼ ਕੀਤੀ ਉਹਨਾਂ ਨੇ। ਅਸੀਂ ਉਹਨਾਂ ਨੂੰ ਦਿਲੋਂ ਧੰਨਵਾਦ ਵੀ ਕਹਿੰਦੇ ਇਸ ਚੀਜ਼ ਦਾ। ਮਗਰ ਇਹ ਹੈਗਾ ਕਿ ਹਾਂ ਵੀ ਜਿੱਦਾਂ ਆਪਾਂ ਕਹਿੰਦੇ ਕਿ ਭਗਵਾਨ ਵਾਲਮੀਕੀ ਚੌਂਕ ਤੋਂ ਚਾਰ ਰਸਤੇ ਜਾਂਦੇ ਆ, ਚਾਰਾਂ ਰਸਤਿਆਂ ਦੇ ਵਿੱਚ ਸਿਰਫ ਦੋ ਰਸਤੇ ਨੂੰ ਟਾਰਗੇਟ ਕੀਤਾ ਜਾ ਰਿਹਾ। ਜਿਹੜੇ ਦੋ ਰਸਤੇ ਆ ਉਹਨਾਂ ਨੂੰ ਕਿਉਂ ਨਹੀਂ ਕੀਤਾ ਜਾ ਰਿਹਾ? ਉੱਥੇ ਵੀ ਜਾਮ ਹੈਗਾ ਆ।
ਉਹ ਕਿਹੜੇ ਜਿਹੜੇ ਦੋ ਰਸਤੇ ਨੇ ਜਿਹੜੇ ਕਿ ਦੋ ਤੇ ਟਾਰਗੇਟ ਆ ਤੇ ਜਿਹੜਾ ਕਿ ਦੋ ਤੇ ਨਹੀਂ ਟਾਰਗੇਟ, ਉਹ ਕਿਹੜੇ ਦੋ ਰਸਤੇ ਨੇ ਜਿਹਨਾਂ ਨੂੰ ਨਹੀਂ ਟਾਰਗੇਟ ਕੀਤਾ ਉਹਨਾਂ?
ਪਹਿਲਾ ਦੋ ਰਸਤੇ ਜਿਹੜਾ ਤੁਸੀਂ ਜੇ ਭਗਵਾਨ ਵਾਲਮੀਕੀ ਚੌਂਕ ਤੋਂ ਨਕੋਦਰ ਚੌਂਕ ਵੱਲ ਨੂੰ ਜਾਓਗੇ, ਤੁਸੀਂ ਖੁਦ ਰਸਤਾ ਦੇਖ ਲਿਓ ਕਿ ਹਾਂ ਵੀ ਉੱਥੇ ਟ੍ਰੈਫਿਕ ਬਣਿਆ ਪਿਆ, ਰੱਜ ਰੱਜ ਕੇ ਗੱਡੀਆਂ ਲੱਗੀਆਂ ਆ, ਕੋਈ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਬੰਦਾ ਉੱਥੇ ਨਾ ਕੋਈ ਚਲਾਨ ਕੱਟ ਰਿਹਾ, ਨਾ ਟੋਹ ਹੋ ਰਿਹਾ। ਉਸ ਤੋਂ ਬਾਅਦ ਜੇ ਤੁਸੀਂ ਚੱਲ ਜਾਓਗੇ ਹਾਂ ਵੀ ਆਪਣੇ ਇੱਥੇ ਨਗਰ ਨਿਗਮ ਤੋਂ ਜਦੋਂ ਆਪਾਂ ਜਾਂਦੇ ਹਾਂ, ਨਗਰ ਨਿਗਮ ਤੋਂ ਕਰੀਮਿਕਾ ਵੱਲ ਨੂੰ ਜਾਓ, ਉੱਥੇ ਵੀ ਜਾ ਕੇ ਦੇਖੋ ਕਿ ਹਾਂ ਵੀ ਹਰ ਵੇਲੇ ਸਵੇਰ ਤੋਂ ਸ਼ਾਮ ਤੱਕ ਜਾਮ ਹੈ। ਕੋਈ ਵੀ ਮਤਲਬ ਕੋਈ ਵੀ ਪੁਲਿਸ ਪ੍ਰਸ਼ਾਸਨ ਦਾ ਬੰਦਾ ਉੱਥੇ ਖੜ੍ਹ ਕੇ ਕੋਈ ਗੱਡੀ ਨੂੰ ਟੋਹ ਨਹੀਂ ਕਰ ਰਿਹਾ, ਨਾ ਕੋਈ ਉਹ ਕਰਦੇ ਆ। ਜੇ ਤੁਸੀਂ ਆਪਾਂ ਕਹਿੰਦੇ ਆ ਕਿ ਮਾਨਯੋਗ ਸੀਪੀ ਸਾਹਿਬ ਨੂੰ ਇਹੀ ਅਰਜ਼ ਵੀ ਹੈ ਤੇ ਬੇਨਤੀ ਵੀ ਹੈ ਕਿ ਅਸੀਂ ਜੇ ਕਹਿੰਦੇ ਆ ਕਿ ਹਾਂ ਵੀ ਆਟੋ ਵਾਲੇ ਆ, ਆਟੋ ਵਾਲੇ ਤੁਸੀਂ ਹੁਣ ਵੀ ਜੇ ਤੁਸੀਂ ਦੇਖੋਗੇ ਕਿ ਹਾਂ ਵੀ ਇੱਥੇ ਤਾਂ ਰੋਂਗ ਸਾਈਡ ਹੀ ਚਲਾ ਰਹੇ ਆ। ਹੁਣ ਇੱਕ ਪੁਲਿਸ ਵਾਲਾ ਕੁਝ ਨਹੀਂ ਕਰ ਸਕਦਾ ਉਹਦੇ 'ਚ, ਉਹਦੇ ਵਾਸਤੇ ਇਹਨਾਂ ਨੂੰ ਫੋਰਸ ਚਾਹੀਦੀ ਹੈ ਕਿ ਹਾਂ ਵੀ ਦੋ ਪੁਲਿਸ ਵਾਲੇ ਉੱਥੇ ਸਟਾਰਟਿੰਗ ਦੇ ਲੱਗੇ ਜਾਂ ਕੋਈ ਪਿੱਛੇ ਲੱਗੇ ਹੋਣ, ਉਸ ਚੀਜ਼ ਨੂੰ ਉਹ ਕਵਰ ਅਪ ਕਰ ਸਕਦੇ ਆ। ਇੱਥੇ ਜੇ ਰੋਡ ਦੀ ਗੱਲ ਕਰੀਏ ਕੋਈ ਟ੍ਰੈਫਿਕ ਨਹੀਂ ਹੈਗਾ, ਟ੍ਰੈਫਿਕ ਸਿਰਫ ਇਹਨਾਂ ਦੇ ਕਰਕੇ। ਜਦੋਂ ਅਸੀਂ ਹੁਣ ਰੋਂਗ ਸਾਈਡ ਤੇ ਗੱਡੀ ਇੱਕ ਲੈ ਕੇ ਜਾਂਦੇ ਆ, ਰੋਡ ਉਹਨਾਂ ਕੁ ਹੈ ਤੇ ਟ੍ਰੈਫਿਕ ਇੱਕ ਗੱਡੀ ਦਾ ਰੁਕਦਾ ਆ, ਉਹਦੇ ਨਾਲ ਸਾਰਾ ਟ੍ਰੈਫਿਕ ਬਣ ਜਾਂਦਾ। ਕੋਈ ਹੁਣ ਕਈ ਵਾਰੀ ਅਸੀਂ ਖੁਦ ਟ੍ਰੈਫਿਕ ਕਲੀਅਰ ਕਰਵਾਉਂਦੇ ਆ। ਇੱਕ ਆ ਤੁਸੀਂ ਦੇਖਦੇ ਆ ਕਿ ਆ ਯੂ ਟਰਨ ਬਣਿਆ, ਇਹਨੂੰ ਯੂ ਟਰਨ ਨੂੰ ਕਲੋਜ਼ ਕਰ ਦਿੱਤਾ ਜਾਵੇ, ਸਿੱਧਾ ਇੱਥੇ ਪਾਈਪਿੰਗ ਜਿੱਦਾਂ ਇਹਨਾਂ ਨੇ ਦੈਨਿਕ ਸਵੇਰਾ ਦੇ ਬਾਹਰ ਕੀਤਾ, ਇਦਾਂ ਹੀ ਪਾਈਪਿੰਗ ਲਾਈਨ ਲੈ ਕੇ ਅੱਗੇ ਤੱਕ ਲੈ ਜਾਣ ਤਾਂ ਯੂ ਟਰਨ ਨਹੀਂ ਹੋਏਗਾ, ਟ੍ਰੈਫਿਕ ਸਿਸਟਮ ਬਹੁਤ ਵਧੀਆ ਹੋ ਜਾਣਾ।
ਸੋ ਭਾਈ ਇਹ ਜਿਹੜਾ ਰਾਮ ਚੌਂਕ ਤੋਂ ਲੈ ਕੇ ਸਿਵਲ ਹਸਪੀਟਲ ਤੱਕ ਰੋਡ ਜਿਹੜਾ ਜਾਂਦਾ ਵਾ, ਇੱਥੇ ਤੇ ਕਿਸੇ ਟਾਈਮ ਵੀ ਜਿੰਨਾ ਕਿ ਟ੍ਰੈਫਿਕ ਇੱਥੇ ਦੇਖਦੇ ਪਏ ਆ ਕਿ ਟ੍ਰੈਫਿਕ ਲੱਗਾ ਰਹਿੰਦਾ ਇੱਥੇ, ਕਿ ਕਿਸੇ ਟਾਈਮ ਐਂਬੂਲੈਂਸ ਵੀ ਜਿਹੜੇ ਕਿ ਫਸ ਦਿੱਤੀ ਉਹਨੇ।
ਸਰ ਐਂਬੂਲੈਂਸ ਫਸੀ, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਅਸੀਂ ਖੁਦ ਟ੍ਰੈਫਿਕ ਕਲੀਅਰ ਕਰਨੇ, ਮੈਂ ਖੁਦ ਐਂਬੂਲੈਂਸ ਨੂੰ ਕਲੀਅਰ ਕਰਾਇਆ। ਮੇਰੇ ਕੋਲ ਸ਼ਾਇਦ ਵੀਡੀਓ ਵੀ ਹੋਏਗੀ ਉਹਦੀ, ਮੈਂ ਤੁਹਾਨੂੰ ਵੀਡੀਓ ਵੀ ਉਹਦੀ ਦਿਖਾਉਂਦਾ ਵਾਂ। ਆਹ ਦੇਖੋ, ਆਹ ਮੈਂ ਖੁਦ ਇੱਥੇ ਖੜਾ ਹੋ ਕੇ ਇਸ ਚੀਜ਼ ਨੂੰ ਕਲੀਅਰ ਕਰਵਾ ਰਿਹਾ ਜੀ।
ਇਹ ਜਿਹੜਾ ਤੁਸੀਂ ਦੇਖ ਰਹੇ ਹੋ ਉੱਥੇ ਚੌਂਕ ਤੇ ਨਾਕਾ ਵੀ ਲੱਗਾ ਆ ਜਾਂ ਕੁਝ ਵੀ ਆ, ਪਿੱਛੇ ਪੁਲਿਸ ਦੀ ਗੱਡੀ, ਐਂਬੂਲੈਂਸ ਆ, ਉਹ ਦੇਖੋ ਪਿੱਛੇ ਐਂਬੂਲੈਂਸ ਦਿਸ ਰਹੀ ਹੈ। ਉਹਨੂੰ ਕਲੀਅਰ ਕਰਵਾਉਣ ਨੂੰ ਮੈਂ ਗੱਡੀਆਂ ਆਪ ਚੌਂਕ 'ਚ ਖੜਾ ਹੋ ਕੇ ਕਰਵਾਉਣਾ ਪਿਆ ਜੀ।
ਸੋ ਤੁਸੀਂ ਇੱਥੇ ਕੀ ਜਿਹੜੇ ਕਿ ਚੌਂਕ ਦੇ ਵਿੱਚ ਹੀ, ਭਗਵਾਨ ਵਾਲਮੀਕੀ ਚੌਂਕ ਦੇ ਵਿੱਚ ਪੁਲਿਸ ਵਾਲੇ ਖੜੇ ਹੁੰਦੇ, ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਕਦੀ?
ਅਸੀਂ ਜੀ ਬੜੀ ਵਾਰੀ ਕੀਤੀ ਹੈ। ਹੁਣ ਪੁਲਿਸ ਵਾਲੇ ਮੈਂ ਤੁਹਾਨੂੰ ਦੱਸਿਆ ਹੈ ਕਿ ਹਾਂ ਵੀ ਉਹ ਸਿਰਫ ਦੋ ਜਣੇ ਉੱਥੇ ਡਿਊਟੀ ਤੇ ਹੁੰਦੇ ਆ। ਉਹ ਦੋ ਜਣੇ ਸਿਰਫ ਇੱਕ ਲਿਮਿਟ ਤੌਰ ਤੇ ਕਰ ਸਕਦੇ ਆ। ਜਦੋਂ ਉਹ ਵਿਚਾਰੇ ਆਉਂਦੇ ਉਨੀ ਦੇਰ ਨੂੰ ਆਟੋ ਵਾਲੇ ਭੱਜ ਜਾਂਦੇ ਆ। ਟ੍ਰੈਫਿਕ ਉਹ ਕਿੰਨਾ ਕਲੀਅਰ ਚੁਰਸਤਾ ਆ, ਚਾਰ ਰਾਹ ਜਾਂਦੇ ਆ, ਇੱਕ ਪੁਲਿਸ ਵਾਲਾ ਇੱਕ ਰਸਤੇ ਆ ਜਾਊਗਾ, ਦੂਜਾ ਪੁਲਿਸ ਵਾਲਾ ਦੂਜੇ ਰਸਤੇ ਚੱਲ ਜਾਏਗਾ, ਪਰ ਉਹ ਚਾਰੇ ਰਸਤਿਆਂ 'ਚ ਦੋ ਜਣੇ ਨਹੀਂ ਨਾ ਕਰ ਸਕਦੇ।
ਸੋ ਭਾਈ, ਤੁਸੀਂ ਲਾਸਟ ਤੇ ਕੀ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰ, ਸਾਡੀ ਮਾਨਯੋਗ ਸੀਪੀ ਸਾਹਿਬ ਨੂੰ ਅਰਜ਼ ਆ ਕਿ ਤੁਸੀਂ ਜਿਹੜੇ ਆਟੋ ਆ, ਅਸੀਂ ਆਟੋ ਵਾਲਿਆਂ ਦੇ ਵੀ ਖਿਲਾਫ ਨਹੀਂ ਹੈਗੇ ਕਿ ਦੇਖੋ ਉਹ ਵੀ ਰੋਜ਼ਗਾਰ ਵਾਸਤੇ ਆਏ ਆ। ਅਸੀਂ ਇਹ ਕਹਿੰਦੇ ਆ ਕਿ ਹਾਂ ਵੀ ਇੱਕ ਸਿਸਟਮ ਨਾਲ, ਜਿੱਦਾਂ ਪਹਿਲੇ ਸੀਪੀ ਸਾਹਿਬ ਨੇ ਕਿਹਾ ਸੀ ਕਿ ਨੋ ਆਟੋ ਜ਼ੋਨ ਬਣਾਇਆ ਇਸ ਏਰੀਏ ਨੂੰ, ਕਿ ਜਿਹੜੇ ਜਿਹੜੇ ਰਸਤੇ ਤੋਂ ਸਵਾਰੀ ਕਲੈਕਟ ਕਰਦੇ ਆ ਉਸ ਰਸਤੇ 'ਚੋਂ ਕਰਨ, ਰੋਂਗ ਸਾਈਡ ਆਟੋ ਲੈ ਕੇ ਜਾਂ ਨੋ ਆਟੋ ਜ਼ੋਨ ਤੇ। ਹੁਣ ਤੁਸੀਂ ਪਿੱਛੇ ਦੇਖਿਆ, ਹੁਣ ਵੀ ਤੁਹਾਨੂੰ ਦਿਖਾਇਆ ਸੀਗਾ ਕਿ ਉਹ ਸ਼ਰੇਆਮ ਲੱਗੇ ਆ, ਉਹਨਾਂ ਨੂੰ ਕਿਸੇ ਪ੍ਰਸ਼ਾਸਨ ਦਾ ਡਰ ਨਹੀਂ ਹੈ ਕਿਸੇ ਨੂੰ। ਹੁੰਦਾ ਕੀ ਹੈ ਕਿ ਜਿਹੜੇ ਸ਼ਰਾਰਤੀ ਤੱਤਵ ਹੈਗੇ ਆ, ਇਹ ਤਾਂ ਕੀ ਕਰਦੇ ਆ ਕਿ ਜਦੋਂ ਪੁਲਿਸ ਆਂਦੀ ਹੈ ਨਿਕਲ ਜਾਂਦੇ ਆ। ਜਿਹੜਾ ਵਿਚਾਰਾ ਗਰੀਬ ਹੈ, ਸ਼ਰੀਫ ਆਦਮੀ ਹੈ, ਚੰਗੀ ਤਰ੍ਹਾਂ ਕੰਮ ਕਰਦਾ ਪਿਆ, ਉਹ ਫਸ ਜਾਂਦਾ। ਤੇ ਇਹਦੇ 'ਚ ਇੱਕੋ ਹੀ ਹੈ ਕਿ ਇਹਨਾਂ ਨੂੰ ਮਾਨਯੋਗ ਸੀਪੀ ਸਾਹਿਬ ਇਹੀ ਕਰਨ ਕਿ ਇਹਨਾਂ ਨੂੰ ਸਮਝਾਇਆ ਜਾਵੇ ਕਿ ਤੁਸੀਂ ਆਪਣੇ ਤਰੀਕੇ ਨਾਲ ਕੰਮ ਕਰੋ, ਕਿ ਹਾਂ ਵੀ ਤੁਹਾਨੂੰ ਤੁਹਾਡਾ ਚਲਾਨ ਨਾ ਕਰਨਾ ਪਵੇ ਜਾਂ ਤੁਹਾਡੇ ਬਾਉਂਡ ਨਾ ਕਰਨਾ ਪਵੇ। ਨਹੀਂ ਤਾਂ ਇਹੀ ਹੈ ਕਿ ਅਸੀਂ ਵੀ ਅਪੀਲ ਇਹੀ ਕਰਾਂਗੇ ਕਿ ਜਿਹੜਾ ਗਲਤ ਕਰਦਾ ਬਾਉਂਡ ਕਰ ਦਿਓ।
ਸੋ ਪੁਲਿਸ ਪ੍ਰਸ਼ਾਸਨ ਨੇ ਜਿਹੜੀਆਂ ਗੱਡੀਆਂ ਰੋਡ ਦੇ ਉੱਤੇ ਪਾਰਕਿੰਗ ਲੱਗੀਆਂ ਹੁੰਦੀਆਂ, ਵਿੱਚ ਇੱਕ ਬੰਦਾ ਬੈਠਾ ਹੁੰਦਾ, ਉਹਨਾਂ ਦੇ ਕਦੀ ਚਲਾਨ ਦੇਖੇ ਤੁਸੀਂ ਹੁੰਦੇ ਉਹਨਾਂ ਦੇ?
ਸਰ, ਹੁੰਦੇ ਆ, ਇਹ ਨਹੀਂ ਕਹਿ ਸਕਦੇ ਕਿ ਨਹੀਂ। ਅੱਜ ਸੰਡੇ ਸਾਡੇ ਅਸੀਂ ਲੰਘਦੇ ਪਏ ਸੀ, ਹੁਣੇ ਇੱਥੇ ਗੱਡੀ ਉਹਨਾਂ ਨੇ ਰੋਡ ਤੋਂ ਚੱਕੀ ਹੈ, ਪਰ ਅਸੀਂ ਰੂਟੀਨ ਵਾਈਜ਼ ਇੱਥੋਂ ਨਿਕਲਦੇ ਆ। ਜਿਹੜੀਆਂ ਗੱਡੀਆਂ ਆਲਰੇਡੀ ਖੜੀਆਂ ਨੇ, ਤੁਸੀਂ ਜੇ ਰੋਜ਼ ਕਾਰਵਾਈ ਉਸ ਚੀਜ਼ ਨੂੰ ਕਰੋਗੇ ਫਿਰ ਉਸ ਚੀਜ਼ ਦਾ ਹੱਲ ਵੀ ਹੈਗਾ ਕਿ ਸੜਕ ਤੇ ਬੰਦਾ ਗੱਡੀ ਲਾਉਣ ਤੋਂ ਡਰੇਗਾ। ਪਾਰਕਿੰਗ ਚਲਾਓ, ਪਾਰਕਿੰਗਾਂ ਬਣੀਆਂ ਸਾਡੇ ਇੱਥੇ, ਪੇਡ ਵੀ ਆ, ਅਨਪੇਡ ਵੀ ਪਾਰਕਿੰਗਸ ਹੈਗੀਆਂ, ਉੱਥੇ ਜਾ ਕੇ ਪਾਰਕਿੰਗ ਚਲਾਓ ਗੱਡੀਆਂ। ਕਾਰਪੋਰੇਸ਼ਨ ਦੀ ਐਡੀ ਵੱਡੀ ਪਾਰਕਿੰਗ, ਉੱਥੇ ਲਗਾਉਂਦੇ ਹੀ ਨਹੀਂ ਲੋਕ। ਉੱਥੇ ਲਾਓ ਤੇ ਆਪਣੇ ਆਪ ਰੋਡ ਸਾਰਾ ਸਹੀ ਹੋਊਗਾ।
Thank you ਭਾਈ। ਸੋ ਤੁਸੀਂ ਦੇਖ ਸਕਦੇ ਨੇ ਕਿ ਜਿਹੜਾ ਕਿ ਇੱਕ ਵਾਰੀ ਫੇਰ ਆਟੋ ਜਿਹੜੇ ਕਿ ਇੱਥੇ ਲਗਾਤਾਰ ਲੱਗ ਗਏ ਨੇ ਪਾਰਕਿੰਗ ਦੇ, ਨੋ ਪਾਰਕਿੰਗ ਨੂੰ ਲੈ ਕੇ। ਸੋ ਭਾਈ, ਤੁਹਾਨੂੰ ਲੱਗਦਾ ਨਹੀਂ ਕਿ ਇੱਥੇ ਤੁਸੀਂ ਰੋਡ ਦੇ ਵਿੱਚ ਹੀ ਆਟੋ ਖੜੇ ਕਰਦੇ ਪਏ, ਪਾਰਕਿੰਗ ਲੈ ਕੇ ਹੋ ਰਿਹਾ ਹੈ ਭਾਈ?
ਚੱਲਾਂ ਚੱਲਾਂ ਭਾਈ, ਉਹ ਨਹੀਂ ਚੱਲਣਾ ਭਰਾਵਾ। ਨਹੀਂ ਨਹੀਂ।
ਸੋ ਤੁਸੀਂ ਦੇਖ ਸਕਦੇ ਨੇ ਕਿ ਆਟੋ ਵਾਲੇ ਫੇਰ ਹੈ ਕਿ ਲਗਾਤਾਰ ਇੱਥੇ ਦੌੜਦੇ ਨਜ਼ਰ ਆ ਰਹੇ ਨੇ।
ਮੋਟਾ ਕੰਮ ਭਾਜੀ, ਮੈਂ ਕਿਹਾ ਅੱਜ ਦਾ ਐਤਵਾਰ ਦਾ ਦਿਨ ਆ, ਮਾੜਾ ਮੋਟਾ ਕੰਮ ਕਰ ਲੈਣ ਦੋ।
ਨਹੀਂ ਭਾਈ, ਕੰਮ ਤਾਂ ਤੁਸੀਂ ਕਰੋ, ਆਪਾਂ ਕੰਮ ਰੋਕਣ ਨੂੰ ਨਹੀਂ ਕਹਿੰਦੇ ਪਏ, ਪਰ ਇੱਥੇ ਕਿਹੜੇ ਕਿ ਰੋਡ ਦੇ ਉੱਤੇ ਟ੍ਰੈਫਿਕ ਬਹੁਤ ਹੋ ਜਾਂਦਾ।
ਹਾਂਜੀ ਹਾਂਜੀ। ਹਾਂਜੀ ਭਾਈ, ਉਹੀ ਤੇ ਟ੍ਰੈਫਿਕ ਮਤਲਬ ਵੀ ਤਾਂ ਹੀ ਤੇ ਭਾਈ ਅੱਲਾ
ਤੁਸੀਂ ਦੇਖ ਰਹੇ ਨੇ ਇੱਕ ਆਟੋ ਲੱਗਦਾ, ਉਹਦੇ ਪਿੱਛੇ ਕਿੰਨੇ ਹੀ ਲਾਈਨਾਂ ਲੱਗ ਜਾਂਦੀਆਂ ਨੇ, ਪਰ ਇਹ ਤੁਹਾਨੂੰ ਵੀ ਤਾਂ ਚਾਹੀਦਾ ਨਾ।
ਚਲੋ ਕੋਈ ਗੱਲ ਨਹੀਂ ਭਾਈ, ਗਲਤੀ ਹੋ ਗਈ, ਸੋਰੀ।
ਨਹੀਂ, ਗਲਤੀ ਸਾਨੂੰ ਤੁਸੀਂ ਸੋਰੀ ਫੀਲ ਨਹੀਂ ਕਰਦੇ, ਤੁਸੀਂ ਆਪ ਦੇਖਿਆ ਕਰੋ ਨਾ ਇੱਥੇ ਕਿ ਐਂਬੂਲੈਂਸ ਵੀ ਲੰਘਦੀ ਹੁੰਦੀ ਆ, ਪਰ ਹੁਣ
ਤੇ ਉਧਰਲੀ ਸਾਈਡ ਤੇ ਬੈਟਰੀ ਵਾਲੇ ਆ ਨਾ ਭਾਈ, ਉਹ ਪਾਉਂਦੇ ਜ਼ਿਆਦਾ ਰਸ਼। ਹਾਂ, ਆਪਾਂ ਨਹੀਂ ਭਾਈ ਲਗਾਈਦਾ, ਇੰਨਾ ਰਸ਼ ਨਹੀਂ, ਇੱਧਰ ਆਈਦਾ ਹੀ ਨਹੀਂ ਭਾਜੀ, ਲਾਊਟ ਨਹੀਂ ਹੈਗਾ ਵੈਸੇ ਤੇ।
ਸੰਡੇ ਨੂੰ ਤਾਂ ਕਹਿੰਦੇ ਇੱਥੇ ਕਿ ਪਾਰਕਿੰਗ ਜਿਹੜਾ ਆਟੋ ਨੋ ਜ਼ੋਨ ਆ, ਤੇ ਤੁਸੀਂ ਆਟੋ ਲੈ ਜਾਂਦੇ, ਤੁਹਾਨੂੰ ਚਲਾਨ ਤੋਂ ਡਰ ਨਹੀਂ ਲੱਗਦਾ?
ਨਹੀਂ ਨਹੀਂ ਭਾਈ, ਚਲਾਨ ਤੇ ਹੋ ਜਾਂਦਾ, ਡਰ ਤੇ ਲੱਗਦਾ ਭਾਜੀ।
ਤਾਂ ਫਿਰ ਵੀ ਆਟੋ ਬਾਰ-ਬਾਰ ਲੈ ਜਾਂਦੇ।
ਯਾਰ ਭਾਈ, ਚਲੋ ਮਾੜਾ ਮੋਟਾ ਕੰਮ ਕਰ ਲਈਦਾ ਭਾਈ, ਤਾਂ ਚਲੋ ਨੈਕਸਟ ਟਾਈਮ ਨਹੀਂ ਲਾਵਾਂਗੇ ਭਾਈ, ਤੁਹਾਡੇ ਨਾਲ ਹੀ ਆ ਭਾਈ, ਕੋਈ ਗੱਲ ਨਹੀਂ।
ਸੋ ਤੁਸੀਂ ਦੇਖਿਆ ਨੇ ਕਿ ਕਿਹੜਾ ਕਿ ਆਟੋ ਡਰਾਈਵਰ ਦੇ ਨਾਲ ਵੀ ਜਿਹੜੀ ਕਿ ਗੱਲਬਾਤ ਕੀਤੀ ਆ। ਸੋ ਕਹਿ ਰਹੇ ਨੇ ਕਿ ਲਗਾਤਾਰ ਜਿਹੜਾ ਕਿ ਆਟੋ ਜਿਹੜੀ ਇੱਥੇ ਇੱਕ ਆਟੋ ਜਿਹੜਾ ਕਿ ਸਹੀ ਲੱਗਦਾ ਕਿ ਉਹ ਉਹਦੇ ਪਿੱਛੇ ਜਿਹੜਾ ਕਿ ਦੂਸਰਾ ਆਟੋ ਵਾਲਾ ਜਿਹੜਾ ਕਿ ਨਜਾਇਜ਼ ਆ ਕੇ ਪਿੱਛੇ ਲਗਾ ਕੇ ਰੋਡ ਦੇ ਵਿੱਚ ਜਿਹੜਾ ਕਿ ਟ੍ਰੈਫਿਕ ਨੂੰ ਜਿਹੜਾ ਕਿ ਇੱਥੇ ਵਧਾ ਦਿੱਤਾ ਜਾਂਦਾ ਵਾ। ਸੋ ਤੁਹਾਨੂੰ ਤਸਵੀਰਾਂ ਹੁਣ ਦਿਖਾ ਰਹੇ ਨੇ ਗੁਜਰਾਂ ਵਾਲੇ ਜੁਐਲਰ ਦੇ ਬਾਹਰ ਦੀ, ਜਿੱਥੇ ਕਿ ਇੱਕ ਨੋ ਪਾਰਕਿੰਗ ਨੂੰ ਲੈ ਕੇ ਰੋਡ ਦੇ ਉੱਤੇ ਜਿਹੜੇ ਕਿ ਲਗਾਤਾਰ ਗੱਡੀਆਂ ਜਿਹੜੇ ਕਿ ਪਾਰਕਿੰਗ ਕੀਤੀਆਂ ਗਈਆਂ ਨੇ। ਸੋ ਪੁਲਿਸ ਨੂੰ ਜਿਹੜਾ ਕਿ ਇਹਨਾਂ ਨੂੰ ਵੀ ਜਿਹੜਾ ਕਿ ਵਾਰਨਿੰਗ ਦੇ ਕੇ ਕਾਫੀ ਟਾਈਮ, ਕਾਫੀ ਵਾਰੀ ਜਿਹੜਾ ਕਿ ਇਹਨਾਂ ਨੂੰ ਛੱਡਿਆ ਗਿਆ, ਪਰ ਇਹ ਕਿ ਬਾਰ-ਬਾਰ ਇੱਥੇ ਰੋਡ ਦੇ ਉੱਤੇ ਪਾਰਕਿੰਗ ਲਗਾ ਕੇ ਆਪਣੇ ਅੰਦਰ ਸ਼ੋਪਿੰਗ ਕਰਨ ਚੱਲ ਜਾਂਦੇ ਆ। ਕਿ ਜਿਹੜੀ ਤੁਸੀਂ ਹੁਣ ਦੇਖ ਸਕਦੇ ਆ ਕਿ ਰੋਡ ਦੇ ਉੱਤੇ ਹੀ ਜਿਹੜੀ ਕਿ ਇੱਕ ਯੈਲੋ ਲਾਈਨ ਆ ਤੇ ਇੱਕ ਜਿਹੜੀ ਕਿ ਵਾਈਟ ਲਾਈਨ, ਦੋਨੋਂ ਲਾਈਨਾਂ ਦੇ ਉੱਤੋਂ ਬਾਹਰ ਜਿਹੜੀ ਕਿ ਗੱਡੀ ਵੀ ਲੱਗੀ ਹੋਈ ਹੈ ਨਾ। ਸੋ ਤੁਸੀਂ ਦੇਖ ਸਕਦੇ ਨੇ ਕਿ ਇੱਥੇ ਕਿ ਕੋਈ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਕਿ ਨਜ਼ਰ ਨਹੀਂ ਆ ਰਿਹਾ ਨੇ। ਸੋ ਰੋਡ ਤੇ ਲਗਾਤਾਰ ਜਿਹੜਾ ਕਿ ਟ੍ਰੈਫਿਕ ਵੱਧਦਾ ਆ ਰਿਹਾ। ਸੋ ਪੁਲਿਸ ਪ੍ਰਸ਼ਾਸਨ ਦਿਨ ਬਰ ਦਿਨ ਰੇਹੜੀ ਵਾਲਿਆਂ ਨੂੰ ਵੀ ਬਹੁਤ ਹੀ ਜ਼ਿਆਦਾ ਉਹਨਾਂ ਦੇ ਨਾਲ ਇੱਕ ਜਿਹੜਾ ਕਿ ਧੱਕਾ ਕਰਦੀ ਨਜ਼ਰ ਆ ਰਹੀ ਹੈ। ਲਗਾਤਾਰ ਉਹਨਾਂ ਨੂੰ ਵਾਰਨਿੰਗ ਦੇ ਕੇ ਉਹਨਾਂ ਤੋਂ ਹੀ ਉੱਥੋਂ ਰੇਹੜੀਆਂ ਚੁਕਵਾ ਦਿੱਤੀਆਂ ਜਾਂਦੀਆਂ ਨੇ। ਸੋ ਮੈਂ ਪੁਲਿਸ ਪ੍ਰਸ਼ਾਸਨ ਅੱਗੇ ਵੀ ਇਹ ਬੇਨਤੀ ਕਰਾਂਗਾ ਕਿ ਜਿਹੜਾ ਕਿ ਗੱਡੀਆਂ ਜਿਹੜੀਆਂ ਕਿ ਲਗਾਤਾਰ ਰੋਡ ਦੇ ਉੱਤੇ ਪਾਰਕਿੰਗ ਕੀਤੀਆਂ ਜਾਂਦੀਆਂ, ਕਿ ਉਹਨਾਂ ਨੂੰ ਵੀ ਜਿਹੜੀ ਕਿ ਨੱਥ ਪਾਈ ਜਾਵੇ। ਸੋ ਜਿਹੜੇ ਕਿ ਵੱਡੇ ਵੱਡੇ ਮੋਲ ਹੈਗੇ ਆ, ਉਹਨਾਂ ਦੇ ਕੋਲ ਜਿਹੜੇ ਕਿ ਪਾਰਕਿੰਗ ਦੀ ਸਮੱਸਿਆ ਨੂੰ, ਪਾਰਕਿੰਗ ਦੀ ਜਗ੍ਹਾ ਕਿ ਜਿਹੜੀ ਨਹੀਂ ਹੈਗੀ, ਉਹ ਬਹੁਤ ਵੱਡੀ ਸਮੱਸਿਆ ਹੈਗੀ ਆ, ਉਹਨਾਂ ਨੂੰ ਵੀ ਹੱਲ ਜਿਹੜਾ ਕਿ ਕੀਤਾ ਜਾਵੇ। ਸੋ ਤੁਸੀਂ ਦੇਖ ਸਕਦੇ ਨੇ ਕਿ ਕੈਮਰਾਮੈਨ ਨੂੰ ਮੈਂ ਕਹੂੰਗਾ ਇੱਕ ਵਾਰੀ ਦਿਖਾਣ ਕਿ ਪੁਲਿਸ ਪ੍ਰਸ਼ਾਸਨ ਦੀ ਵੀ ਜਿਹੜੀ ਕਿ ਗੱਡੀ ਇੱਕ ਉੱਧਰੋਂ ਆ ਰਹੀ ਨੇ, ਅੰਬੇਦਕਰ ਚੌਂਕ ਦੇ ਵਿੱਚੋਂ ਵੀ ਜਿਹੜੀ ਕਿ ਟ੍ਰੈਫਿਕ ਦੇ ਵਿੱਚ ਜਿਹੜੀ ਕਿ ਫਸੀ ਹੋਈ ਆ। ਸੋ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਤਸਵੀਰਾਂ ਦਿਖਾਣ ਕਿ ਪੁਲਿਸ ਪ੍ਰਸ਼ਾਸਨ ਆਪ ਤਾਂ ਹੂਟਰ ਮਾਰ ਕੇ ਰਸਤਾ ਲੈ ਲੈਂਦੇ ਨੇ, ਸੋ ਜਿਹੜਾ ਕਿ ਆਮ ਬੰਦਾ ਨੇ ਉਹਨੂੰ ਕਿੰਨੀ ਕੁ ਦਿੱਕਤ ਆਉਂਦੀ ਹੋਊਗੀ ਇਸ ਪਰੇਸ਼ਾਨੀ ਦੀ। ਸੋ ਇਸ ਟ੍ਰੈਫਿਕ ਦੇ ਵਿੱਚ ਜਿਹੜਾ ਕਿ ਐਂਬੂਲੈਂਸ ਵੀ ਜਿਹੜੀ ਕਿ ਫਸੀ ਹੋਊਗੀ ਤਾਂ ਉਹ ਕਿੱਦਾਂ ਨਿਕਲੂਗੀ ਇੱਥੋਂ? ਸੋ ਤੁਸੀਂ ਦੇਖ ਸਕਦੇ ਨੇ, ਆਪ ਤਾਂ ਇਹ ਪੁਲਿਸ ਪ੍ਰਸ਼ਾਸਨ ਹੂਟਰ ਮਾਰ ਕੇ ਇੱਥੋਂ ਲਗਾਤਾਰ ਆਪਣਾ ਰਸਤਾ ਸਾਫ਼ ਕਰਾ ਕੇ ਨਿਕਲ ਗਏ ਨੇ, ਸੋ ਇਹਨਾਂ ਵੱਲੋਂ ਇੰਨੀ ਕੁ ਢਿੱਲੀ ਕਾਰਗੁਜ਼ਾਰੀ ਹੈਗੀ ਹੈ ਕਿ ਜਿਹੜਾ ਕਿ ਲਗਾਤਾਰ ਜਿਹੜਾ ਕਿ ਇਹ ਰੇਹੜੀ ਵਾਲਿਆਂ ਨੂੰ ਪਰੇਸ਼ਾਨ ਪੁਲਿਸ ਵੱਲੋਂ ਲਗਾਤਾਰ ਕੀਤਾ ਜਾਂਦਾ ਵਾ। ਸੋ ਤੁਸੀਂ ਦੇਖ ਰਹੇ ਨੇ ਇਸ ਟਾਈਮ ਜਿਹੜਾ ਕਿ ਗੱਡੀ ਮੇਰੇ ਜਿਹੜੀ ਕਿ ਬਿਲਕੁਲ ਹੀ ਪਿੱਛੇ ਜਿਹੜੀ ਖੜੀ ਹੋਈ ਹੈ ਨਾ, ਸੋ ਰੋਡ ਦੇ ਵਿੱਚ ਖੜੀ ਹੋਈ ਹੈ ਨਾ, ਸੋ ਉਹਨਾਂ ਨੂੰ ਕੋਈ ਵੀ ਅਸਰ ਨਹੀਂ ਹੋ ਰਿਹਾ। ਸੋ ਸਾਨੂੰ ਦੇਖ ਕੇ ਜਿਹੜੀ ਕਿ ਗੱਡੀ ਇੱਥੋਂ ਲਿਜਾਣ ਦੀ ਜਿਹੜੀ ਕਿ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਲੋਕੇਸ਼ਨ ਸਾਨੂੰ ਦੱਸ ਦਿੰਦੇ ਆ ਕਿ ਇਹ ਲਵਲੀ ਸਵੀਟਸ ਦੇ ਬਾਹਰ ਦੀਆਂ ਤਸਵੀਰਾਂ ਨੇ। ਸੋ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਜਿਹੜਾ ਕਿ ਚਾਰੋਂ ਤਰਫ ਜਿਹੜਾ ਕਿ ਕੈਮਰਾ ਘੁਮਾ ਕੇ ਦਿਖਾਇਆ ਜਾਵੇ ਕਿ ਲੋਕਾਂ ਨੂੰ ਕਿ ਜਿਹੜੀ ਕਿ ਗੱਡੀਆਂ ਰੋਡ ਦੇ ਉੱਤੇ ਖੜੀਆਂ ਕੀਤੀਆਂ ਜਾਂਦੀਆਂ ਨੇ। ਸੋ ਟ੍ਰੈਫਿਕ ਨੂੰ ਇੰਨੀ ਕੁ ਇੱਥੇ ਦਿੱਕਤ ਹੁੰਦੀ ਹੈ ਕਿ ਟ੍ਰੈਫਿਕ ਨੂੰ ਨਿਕਲਣ ਨੂੰ। ਸੋ ਪੁਲਿਸ ਪ੍ਰਸ਼ਾਸਨ ਨੂੰ ਇੱਕ ਵਾਰ ਜਿਹੜੇ ਬਹੁਤ ਵੱਡੇ ਮੋਲ ਨੇ ਉਹਨਾਂ ਬਾਹਰ ਵੀ ਜਿਹੜੀ ਕਿ ਨਿਗਾਹ ਮਾਰਨੀ ਚਾਹੀਦੀ ਕਿ ਜਿਹੜੀ ਕਿ ਉਹਨਾਂ ਕੋਲ ਲੈ ਕੇ ਪਾਰਕਿੰਗ ਨੂੰ ਲੈ ਕੇ ਕਿ ਕੋਈ ਵੀ ਸੁਵਿਧਾ ਜਿਹੜੀ ਕਿ ਨਹੀਂ ਹੈਗੀ। ਸੋ ਜਿਹੜਾ ਕਿ ਉੱਥੇ ਕੋਈ ਸ਼ੋਪਿੰਗ ਕਰਨ ਆਉਂਦਾ ਵਾ ਤਾਂ ਉੱਥੇ ਲਗਾਤਾਰ ਰੋਡ ਦੇ ਉੱਤੇ ਆਪਣੀ ਗੱਡੀ ਖੜੀ ਕਰਕੇ ਇੱਕ ਬੰਦਾ ਵਿੱਚ ਗੱਡੀ ਦੇ ਬਹਿ ਕੇ ਕਿ ਬਾਹਰ ਬਾਕੀ ਬੰਦੇ ਬਾਹਰ ਅੰਦਰ ਜਾ ਕੇ ਜਿਹੜਾ ਕਿ ਸ਼ੋਪਿੰਗ ਕਰਕੇ ਆ ਜਾਂਦੇ। ਸੋ ਟ੍ਰੈਫਿਕ ਨੂੰ ਇੰਨੀ ਕੁ ਸਮੱਸਿਆ ਹੋ ਜਾਂਦੀ ਆ ਰੋਡ 'ਤੇ। ਸੋ ਪੁਲਿਸ ਪ੍ਰਸ਼ਾਸਨ ਜਿਹੜਾ ਕਿ ਲਗਾਤਾਰ ਜਿਹੜਾ ਕਿ ਆਪਣੀ ਕਾਰਗੁਜ਼ਾਰੀ ਤੋਂ ਢਿੱਲੀ ਗਈ, ਇੰਨੀ ਕੁ ਕਾਰਗੁਜ਼ਾਰੀ ਹੈਗੀ ਕਿ ਟ੍ਰੈਫਿਕ ਨੂੰ ਲੈ ਕੇ ਕੋਈ ਵੀ ਜਿਹੜੀ ਕਿ ਇੱਥੇ ਸਮੱਸਿਆ ਹੱਲ ਨਹੀਂ ਕੀਤੀ। ਸੋ ਤੁਹਾਨੂੰ ਦਿਖਾ ਰਿਹਾ ਕਿ ਇਹ ਜੋਤੀ ਮੋਲ ਦੇ ਬਾਹਰ ਦੀਆਂ ਤਸਵੀਰਾਂ, ਜਿੱਥੇ ਕਿ ਇੱਕ ਟ੍ਰੈਫਿਕ ਨੂੰ ਲੈ ਕੇ ਬਹੁਤ ਹੀ ਬੜਾ ਇੱਥੇ ਨੋ ਪਾਰਕਿੰਗ ਨੂੰ ਲੈ ਕੇ ਟ੍ਰੈਫਿਕ ਜਿਹੜਾ ਕਿ ਬਹੁਤ ਹੀ ਜਾਮ ਹੋਇਆ ਪਿਆ। ਸੋ ਪੁਲਿਸ ਪ੍ਰਸ਼ਾਸਨ ਦੀ ਵੀ ਜਿਹੜੀ ਕਿ ਗੱਡੀ ਇੱਥੇ ਖੜੀ ਪਈ ਹੈ, ਪਰ ਇੱਥੇ ਕੋਈ ਵੀ ਉਹਨਾਂ ਵੱਲੋਂ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਨਹੀਂ ਕੀਤਾ ਜਾ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਆਟੋ ਵੀ ਜਿਹੜੇ ਕਿ ਇੱਥੇ ਬਹੁਤ ਜਿਹੜਾ ਕਿ ਅੱਜ ਸੰਡੇ ਦੇ ਦਿਨ ਨੋ ਆਟੋ ਜ਼ੋਨ ਹੁੰਦਾ ਵਾ, ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਕੋਈ ਆਟੋ ਵਾਲਾ ਕਿੱਦਾਂ ਨੋ ਪਾਰਕਿੰਗ ਨੂੰ ਲੈ ਕੇ ਇੱਥੇ ਰੋਡ ਦੇ ਵਿੱਚ ਜਿਹੜੇ ਕਿ ਆਟੋ ਲਗਾਤਾਰ ਲੱਗੇ ਹੋਏ ਨੇ। ਤੁਸੀਂ ਲਗਾਤਾਰ ਦੇਖ ਰਹੇ ਨੇ ਕਿ ਜਿਹੜੇ ਪੁਲਿਸ ਪ੍ਰਸ਼ਾਸਨ ਆਰਾਮ ਨਾਲ ਠੰਡ ਤੋਂ ਬਚ ਕੇ ਜਿਹੜਾ ਕਿ ਗੱਡੀ ਦੇ ਵਿੱਚ ਬੈਠ ਕੇ ਆਰਾਮ ਫਰਮਾ ਰਹੇ ਨੇ ਕਿ ਕੋਈ ਵੀ ਜਿਹੜੀ ਕਿ ਹੈ ਰਿਹਾ ਕਿ ਪਾਰਕਿੰਗ ਨੂੰ ਲੈ ਕੇ ਕੋਈ ਵੀ ਨਹੀਂ ਹੱਲ ਕੀਤਾ ਜਾ ਰਿਹਾ ਵਾ। ਸੋ ਪੁਲਿਸ ਪ੍ਰਸ਼ਾਸਨ ਕਿ ਬਹੁਤ ਹੀ ਢਿੱਲਾ, ਪੁਲਿਸ ਕਮਿਸ਼ਨਰ ਦੇ ਅਸੂਲਾਂ ਦੀ ਜਿਹੜੀ ਕਿ ਧੱਜੀਆਂ ਜਿਹੜੀਆਂ ਕਿ ਸ਼ਰੇਆਮ ਇੱਥੇ ਉੱਡ ਰਹੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਰੋਡ ਦੇ ਵਿੱਚ ਜਿਹੜੀ ਕਿ ਗੱਡੀਆਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਕੋਈ ਹੈ ਹੀ ਨਹੀਂ ਕਿ ਰੋਡ 'ਤੇ ਜਾਮ ਕਿੰਨਾ ਲੱਗ ਰਿਹਾ ਨੇ, ਕਿੰਨਾ ਨਹੀਂ ਲੱਗ ਰਿਹਾ ਨੇ। ਸੋ ਇਹ ਉਹ ਰੋਡ ਨੇ ਜਿਹੜਾ ਆਪਾਂ ਅੰਬੇਦਕਰ ਚੌਂਕ ਤੋਂ ਭਗਵਾਨ ਵਾਲਮੀਕੀ ਚੌਂਕ ਵੱਲ ਨੂੰ ਆਈਏ ਤੇ ਸਿਵਲ ਹਸਪੀਟਲ ਵੱਲ ਨੂੰ ਵੀ ਇਹ ਰੋਡ ਲਗਾਤਾਰ ਜਾਂਦਾ ਹੈ। ਸੋ ਇੱਥੇ 5 ਕੁ ਮਿੰਟ ਪਹਿਲੇ ਜਿਹੜਾ ਕਿ ਇੱਕ ਐਂਬੂਲੈਂਸ ਵੀ ਜਿਹੜਾ ਕਿ ਟ੍ਰੈਫਿਕ ਦੇ ਵਿੱਚ ਫਸੀ ਹੋਈ ਸੀਗੀ। ਸੋ ਤੁਸੀਂ ਹੁਣ ਦੇਖ ਸਕਦੇ ਨੇ ਕਿ ਗੱਡੀਆਂ ਨੂੰ ਕਿੱਦਾਂ ਕਿ ਰੋਡ ਦੇ ਵਿੱਚ ਹੀ ਲਾ ਕੇ ਆਰਾਮ ਨਾਲ ਆਪਣੀ ਸ਼ੋਪਿੰਗ ਕੀਤੀ ਜਾ ਰਹੀ ਹੈ। ਸੋ ਉਹਨਾਂ ਵੱਲੋਂ ਜਿਹੜਾ ਗੱਡੀ ਸਵਾਰ ਵਾਲਿਆਂ ਵੱਲੋਂ ਕੋਈ ਵੀ ਜਿਹੜਾ ਟ੍ਰੈਫਿਕ ਨੂੰ ਲੈ ਕੇ ਕੋਈ ਵੀ ਜਿਹੜਾ ਕਿ ਅਸਰ ਨਹੀਂ ਪੈ ਰਿਹਾ। ਸੋ ਇਸ ਪੱਤਰਕਾਰਾਂ ਨੂੰ ਦੇਖ ਕੇ ਜਿਹੜਾ ਕਿ ਇੱਥੋਂ ਗੱਡੀਆਂ ਨੂੰ ਲਿਜਾਇਆ ਜਾ ਰਿਹਾ ਵਾ। ਸੋ ਆਟੋ ਵਾਲੇ ਵੀ ਇੱਥੇ ਕੀ ਦੇਖ ਰਹੇ ਨੇ ਕਿ ਲਗਾਤਾਰ ਦੇਖ ਕੇ ਜਿਹੜਾ ਕਿ ਆਪਣਾ ਇੱਥੋਂ ਹੌਲੀ ਹੌਲੀ ਖਿਸਕਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਗੱਡੀਆਂ ਸਵਾਰ ਤੁਸੀਂ ਦੇਖ ਰਹੇ ਨੇ ਕਿ ਕਿਵੇਂ ਨੋ ਪਾਰਕਿੰਗ 'ਚ ਗੱਡੀਆਂ ਲਾ ਕੇ ਆਰਾਮ ਨਾਲ ਆਪਣੇ ਫੋਨ ਦੀ ਵਰਤੋਂ ਕਰ ਰਹੇ ਨੇ। ਸੋ ਤੁਸੀਂ ਦੇਖ ਰਹੇ ਨੇ ਕਿ ਗੱਡੀਆਂ ਵੀ, ਗੱਡੀ ਦੇ ਡਰਾਈਵਰ ਜਿਹੜੇ ਕਿ ਹੈਗੇ ਕਾਰ ਡਰਾਈਵਰ ਰੋਂਗ ਸਾਈਡ ਚਲਾ ਕੇ ਆ ਰਹੇ ਨੇ। ਪੁਲਿਸ ਪ੍ਰਸ਼ਾਸਨ ਜਿਹੜੇ ਕਿ ਮੌਕੇ ਤੇ ਆਈ ਨਾ ਤੇ ਆਟੋ ਲਗਾਤਾਰ ਜਿਹੜੇ ਇੱਥੇ ਤੇ ਦੌੜਦੇ ਨਜ਼ਰ ਆਏ ਆ। ਸੋ ਤੁਸੀਂ ਦੇਖ ਰਹੇ ਨੇ ਜਿਹੜੇ ਕਿ ਮੌਕੇ ਤੇ ਆਟੋ ਵਾਲੇ ਫੜੇ ਜਾਂਦੇ ਕਿ ਉਹਨਾਂ ਦਾ ਚਲਾਨ ਵੀ ਜਿਹੜਾ ਕਿ ਕੀਤਾ ਜਾਂਦਾ ਵਾ ਇੱਥੇ। ਸੋ ਆਓ ਪੁਲਿਸ ਪ੍ਰਸ਼ਾਸਨ ਨਾਲ ਵੀ ਜਿਹੜੀ ਕਿ ਗੱਲਬਾਤ ਕਰਦੇ ਆ। ਸੋ ਸਰ, ਸਤਿ ਸ਼੍ਰੀ ਅਕਾਲ, ਕੀ ਨਾਮ ਕੀ ਤੁਹਾਡਾ?
ਸਤਿ ਸ਼੍ਰੀ ਅਕਾਲ, ਰਾਜ ਕੁਮਾਰ ਐਸ ਹੈ ਜੀ।
ਸੋ ਸਰ, ਇੱਥੇ ਜਿਹੜਾ ਕਿ ਅੱਜ ਦਾ ਦਿਨ ਜਿਹੜਾ ਸੰਡੇ ਮਾਰਕੀਟ ਲੱਗੀ ਹੁੰਦੀ ਹੈ ਇੱਥੇ, ਤੇ ਜਿਹੜਾ ਕਿ ਨੋ ਆਟੋ ਜ਼ੋਨ ਹੁੰਦਾ ਵਾ, ਤੇ ਇੱਥੇ ਜਿਹੜੇ ਆਟੋ ਤੁਸੀਂ ਮੌਕੇ ਤੇ ਫੜ ਲੈਂਦੇ ਤਾਂ ਉਹਨਾਂ ਦੇ ਕੀ ਕੀ ਕਾਰਵਾਈ ਕੀਤੀ ਜਾਂਦੀ?
ਉਹਨਾਂ ਦੇ ਸਟਿੱਕਰ ਚਲਾਨ ਕੀਤੇ ਜਾਂਦੇ, ਜੇਕਰ ਕਿਤੇ ਕੋਲ ਡਾਕੂਮੈਂਟਸ ਨਾ ਹੋਵੇ ਫਿਰ ਉਹਨੂੰ ਬਾਉਂਡ ਵੀ ਕੀਤਾ ਜਾਂਦਾ। ਹੁਣ ਇਸ ਟਾਈਮ 6-7 ਆਟੋ ਦੇ ਸਟਿੱਕਰ ਚਲਾਨ ਕਰ ਚੁੱਕੇ।
ਤੋ ਸਰ, ਜਿਹੜੇ ਕਿ ਆ ਗੱਡੀਆਂ ਜਿੱਦਾਂ ਕਿ ਉਹ ਦੇਖੋ ਗੱਡੀਆਂ ਲੱਗੀਆਂ ਹੋਈਆਂ ਨੇ ਰੋਡ ਦੇ ਉੱਤੇ ਹੀ, ਉਹਨਾਂ ਦਾ ਕੀ ਹੱਲ ਕੀਤਾ ਜਾਂਦਾ?
ਨਹੀਂ, ਉਹਨਾਂ ਨੂੰ ਵੀ ਸਾਈਡ 'ਚ ਕਰੀ ਜਾਂਦੇ ਨੇ ਤਾਂ ਉਹਨਾਂ ਦੇ ਵੀ ਸਟਿੱਕਰ ਚਲਾਨ ਕੱਟੀ ਜਾਂਦੇ। ਜਿਹੜਾ ਡਰਾਈਵਰ ਵਿੱਚ ਬੈਠਿਆ ਹੁੰਦਾ ਉਹਨੂੰ ਭਜਾ ਦੇ ਤੋਰ ਦਿੰਦਾ ਵੀ ਲੈ ਜਾ ਗਾਂਹ।
ਪਰ ਸਰ, ਇਹ ਇੱਕ ਵਾਰੀ ਨਹੀਂ ਨਾ, ਇਹ ਕਾਫੀ ਵਾਰੀ ਤੁਸੀਂ ਇਹਨਾਂ ਨੂੰ ਛੱਡ ਦਿੰਦੇ ਨੇ, ਫਿਰ ਬਾਰ-ਬਾਰ ਜਿਹੜਾ ਕਿ ਇੱਥੇ ਆ ਕੇ ਫਿਰ ਦੁਬਾਰਾ ਤੋਂ ਪਾਰਕਿੰਗ ਲਾ ਦਿੱਤੀ ਜਾਂਦੀ ਹੈ ਗੱਡੀ।
ਇਹਨੇ ਜਦੋਂ ਅਸੀਂ ਮੌਕੇ ਤੇ ਆਉਂਦੇ, ਹੁਣ ਜਿੱਦਾਂ ਉਹ ਇਹ ਗਲੀਆਂ ਚੋਂ ਵਿੱਚੋਂ ਆ ਜਾਂਦੇ, ਜਿੱਦਾਂ PNB ਚੌਂਕ ਤੋਂ ਬੰਦ ਆਟੋ ਆਉਂਦਾ ਨਹੀਂ, ਪਰ ਵਿੱਚੋਂ ਗਲੀਆਂ ਚੋਂ ਵਿੱਚੋਂ ਲੈ ਕੇ ਆ ਜਾਂਦੇ ਬਾਹਰ ਕਈ।
ਸੋ ਦੂਸਰੀ ਸਾਈਡ ਦੇਖੋ ਤੁਸੀਂ, ਉੱਥੇ ਵੀ ਆਟੋ ਜਿਹੜੇ ਕਿ ਲੱਗੇ ਹੋਏ ਨੇ ਤੇ ਗੱਡੀਆਂ ਵੀ ਜਿਹੜੀਆਂ ਕਿ ਲੱਗੀਆਂ ਹੋਈਆਂ ਨੇ, ਉਹ ਦੇਖੋ ਤੁਸੀਂ ਰੋਡ ਦੇ ਉੱਤੇ ਹੀ ਗੱਡੀਆਂ ਲੱਗੀਆਂ ਹੋਈਆਂ ਨੇ।
ਜਿਹੜੇ ਮੁਲਾਜ਼ਮ ਲੱਗੇ ਉਹ PNB ਚੌਂਕ 'ਚ, ਇਹ ਪਲਾਜ਼ਾ ਚੌਂਕ ਚੋਂ ਜਾਂ ਇਹ ਵਿੱਚ ਵਾਲੀ ਗਲੀ ਇਧਰੋਂ ਪੰਜਾਬ ਕੇਸਰੀ ਵਾਲੀ ਗਲੀ ਚੋਂ ਵਿੱਚੋਂ ਆ ਜਾਂਦੇ ਆ ਕਈ ਵਾਰ ਆਟੋ ਲੈ ਕੇ।
ਸੋ ਉੱਥੇ ਜਿਹੜੇ ਕਿ ਅੱਗੇ ਮੁਲਾਜ਼ਮ ਉਹ ਵੱਖਰੇ ਖੜੇ ਨੇ।
ਹਾਂਜੀ, ਉਹ ਵੱਖਰੇ ਚਲਾਨ ਉੱਥੇ ਕਰੀ ਜਾਂਦੇ, ਜਿਹੜੇ PNB ਚੌਂਕ 'ਚ ਉਹ ਵੀ ਕੱਟੀ ਜਾਂਦੇ ਚਲਾਨ। ਪਰ ਇਹ ਹੀ ਆ ਵੀ ਜਿਹੜੇ ਵਿੱਚ ਵਾਲਿਆ ਹੈਗਾ ਰਸਤਾ ਗਲੀਆਂ ਚੋਂ ਆ ਜਾਂਦੇ, ਉਹ ਆਟੋ ਵਿੱਚ ਘੁੰਮ ਜਾਂਦੇ ਆ।
ਸੋ ਅਸੀਂ ਤੁਹਾਨੂੰ ਅੱਗੇ ਵੀ ਜਿਹੜਾ ਕਿ ਰਾਮ ਚੌਂਕ ਦੇ ਵਿੱਚ ਵੀ ਲਿਜਾ ਕੇ ਤੁਹਾਨੂੰ ਦਿਖਾ ਰਹੇ ਆ ਕਿ ਆਟੋ ਵਾਲੇ ਜਿਹੜਾ ਕਿ ਲਗਾਤਾਰ ਕਿ ਨੋ ਪਾਰਕਿੰਗ ਨੂੰ ਲੈ ਕੇ ਲੱਗੇ ਹੋਏ ਹਨ। ਸੋ ਜਿਹੜੇ ਕਿ ਗੱਡੀਆਂ ਵੀ ਜਿਹੜੀਆਂ ਕਿ ਰੋਡ ਦੇ ਉੱਤੇ ਖੜੀਆਂ ਪਈਆਂ ਨੇ, ਸੋ ਉਹਨਾਂ ਨੂੰ ਵੀ ਜਿਹੜਾ ਕਿ ਸਾਈਡ ਤੇ ਪੁਲਿਸ ਵੱਲੋਂ ਜਿਹੜਾ ਕਿ ਕਰਾਇਆ ਜਾ ਰਿਹਾ।